PB Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਸ਼ਹਿਰ ਚੱਲਦੇ ਹਾਂ, ਜਿੱਥੋਂ ਗੁਰੂ ਮਾਂ ਬੀਬੀ ਸੱਤਿਆ ਦੇਵੀ ਦੇ ਗੱਦੀ ਨਸ਼ੀਨ ਭਗਤ ਰੰਗੜ ਬਾਦਸ਼ਾਹ ਦੀ ਅਗਵਾਈ ਵਿੱਚ ਭਾਰੀ ਸੰਗਤਾਂ ਸਮੇਤ ਤਿਹੱਤਰਵਾਂ ਚਾਲਾ ਸਿੱਧ ਬਾਬਾ ਬਾਲਕ ਨਾਥ ਜੀ ਦੇ ਦਰਸ਼ਨਾਂ ਲਈ ਰਵਾਨਾ ਹੋਇਆ, ਜਿਸ ਤੋਂ ਪਹਿਲਾਂ ਇਸ ਚਾਲੇ ਨਾਲ ਜੁੜੇ ਸ਼ਰਧਾਲੂਆਂ ਵੱਲੋਂ ਬੰਗਾ ਸ਼ਹਿਰ ਦੀ ਪਰਿਕਰਮਾ ਕੀਤੀ ਗਈ ਤੇ ਭਗਤ ਰੰਗੜ ਬਾਦਸ਼ਾਹ ਵੱਲੋਂ ਬਾਬਾ ਜੀ ਦੀਆਂ ਭੇਟਾਂ ਗਾ ਕੇ ਸ਼ਰਧਾਲੂਆਂ ਨੂੰ ਨੱਚਣ ਲਈ ਮਜਬੂਰ ਕੀਤਾ। ਇਸ ਮੌਕੇ ਕਈ ਧਾਰਮਿਕ ਰਸਮਾਂ ਨਿਭਾਈਆਂ ਗਈਆਂ ਤੇ ਮੌਕੇ ਦੀਆਂ ਤਸਵੀਰਾਂ ਦੇਖਣ ਲਈ ਲੈਂਦੇ ਆ ਸਾਡੇ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦਾ ਸਹਿਯੋਗ ਤੇ ਚੱਲਦੇ ਆ ਬੰਗਾ ਸ਼ਹਿਰ ਤੇ ਦੇਖਦੇ ਆ ਨੱਚਦੇ ਟੱਪਦੇ ਬਾਬਾ ਜੀ ਦੇ ਭਗਤਾਂ ਦੀ ਕਿਵੇਂ ਹੋਈ ਰਵਾਨਗੀ।
ਲੱਗ ਗਿਆ ਪੂਰ ਵੇ।
ਪੈਸਾ ਧੇਲਾ ਕੋਠੀ ਕਾਰਾਂ ਹੁਣ ਨਹੀਂ ਮੰਗਦਾ।
ਪੈਸਾ ਧੇਲਾ ਕੋਠੀ ਕਾਰਾਂ ਹੁਣ ਨਹੀਂ ਉਹ ਮੰਗਦਾ।
ਪੈਸਾ ਧੇਲਾ ਕੋਠੀ ਕਾਰਾਂ ਹੁਣ ਨਹੀਂ ਮੰਗਦਾ।
ਪੈਸਾ ਧੇਲਾ ਕੋਠੀ ਕਾਰਾਂ ਹੁਣ ਨਹੀਂ ਉਹ ਮੰਗਦਾ।
ਰੰਗ ਦੇ ਰੰਗ ਦੇ ਪੱਕਾ ਰੰਗ ਮੰਗਦਾ।
ਰੰਗ ਦੇ ਰੰਗ ਦੇ ਪੱਕਾ ਰੰਗ ਮੰਗਦਾ।
ਮਾਫ ਕਰੀਂ ਬਾਬਾ ਮੇਰਾ ਪਿਆਰ ਭਰਪੂਰ ਵੇ, ਮਾਫ ਕਰੀਂ ਬਾਬਾ ਮੇਰਾ ਪਿਆਰ ਭਰਪੂਰ ਵੇ।
ਮਾਫ ਕਰੀਂ ਬਾਬਾ ਮੇਰਾ ਪਿਆਰ ਭਰਪੂਰ ਵੇ, ਮਾਫ ਕਰੀਂ ਬਾਬਾ ਮੇਰਾ ਪਿਆਰ ਭਰਪੂਰ ਵੇ।
ਝੁੱਗੀਆਂ 'ਚ ਰਹਿਣ ਵਾਲਾ ਅੱਜ ਤੇਰਾ ਹੋ ਗਿਆ।
ਝੁੱਗੀਆਂ 'ਚ ਰਹਿਣ ਵਾਲਾ ਅੱਜ ਤੇਰਾ ਹੋ ਗਿਆ।
ਖੋਟਾ ਖੋਟਾ ਸਿੱਕਾ ਅੱਜ ਬਾਬਾ ਤੇਰਾ ਹੋ ਗਿਆ।
ਉਹ ਖੋਟਾ ਖੋਟਾ ਸਿੱਕਾ ਬਾਬਾ ਤੇਰਾ ਹੋ ਗਿਆ।
ਪਿਆਰ ਤੈਨੂੰ ਕੀਤਾ ਅੱਜ ਰੋਗੀ ਤੇਰਾ ਹੋ ਗਿਆ।
ਉਹ ਪਿਆਰ ਤੈਨੂੰ ਕੀਤਾ ਅੱਜ ਰੋਗੀ ਤੇਰਾ ਹੋ ਗਿਆ।
ਤੇਰਾ ਬੂਹਾ ਜੰਨਤ ਜ਼ਰੂਰ ਵੇ, ਤੇਰਾ ਬੂਹਾ ਜੰਨਤ ਜ਼ਰੂਰ ਵੇ। ਪਖੰਡਾਂ, ਵਹਿਮਾਂ, ਜਾਦੂ ਟੂਣੇ, ਧਾਗੇ ਤਵੀਤ ਰੱਖਾਂ ਤੋਂ ਰਹਿਤ ਹੋ ਕੇ ਰੱਬ ਮਿਲਦਾ ਮਨ ਦੇ ਸੱਚੇ ਨੂੰ। ਆਓ ਪਖੰਡਾਂ ਚੋਂ ਨਿਕਲ ਕੇ ਸੱਚ ਵੱਲ ਚੱਲੀਏ, ਸੱਚ ਦੀ ਜੋਤ ਨੂੰ ਮੰਨੀਏ, ਡਰਾਮਿਆਂ ਚੋਂ ਪਖੰਡਾਂ ਚੋਂ ਨਿਕਲ ਜਾਈਏ। ਜੈਕਾਰਾ ਪੌਣਾਹਾਰ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਉਹ ਬਾਜੀ ਅੱਗੇ ਲੈ ਜਾ।